ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਜੀ, ਤੇ ਅੱਜ ਪਹਿਲਾਂ ਮੈਂ ਗੁਰਦੁਆਰੇ ਸਾਹਿਬ ਮੱਥਾ ਟੇਕ ਕੇ ਤੇ 11 ਤੋਂ 1 ਵਜੇ ਤੱਕ ਟਾਈਮਿੰਗ ਆ, ਆਪਣੇ ਦਫ਼ਤਰ ਆ ਗਿਆ ਸੀ। ਹਾਂਜੀ, ਰੂਟੀਨ 'ਚ ਆਉਂਦੀ ਪਬਲਿਕ, ਅੱਜ ਵੀ ਆਊਗੀ। ਜਿੰਨਾ ਕੋਲ ਟਾਈਮਿੰਗ ਅਸੀਂ ਦਿੱਤਾ ਵਾ, ਆਉਣਗੇ, ਅਸੀਂ ਡੀਲ ਕਰਾਂਗੇ ਉਹਨਾਂ ਨੂੰ। ਹਾਂਜੀ, ਰੂਟੀਨ 'ਚ ਆਉਂਦੀ ਪਬਲਿਕ, ਅੱਜ ਵੀ ਆਊਗੀ। ਜਿੰਨਾ ਕੋਲ ਟਾਈਮਿੰਗ ਅਸੀਂ ਦਿੱਤਾ ਵਾ, ਆਉਣਗੇ, ਅਸੀਂ ਡੀਲ ਕਰਾਂਗੇ ਉਹਨਾਂ ਨੂੰ, ਕੋਈ ਪ੍ਰੋਬਲਮ ਨਹੀਂ ਗੀ।
ਅਤੇ ਇਹਦੇ 'ਚ ਚੰਗੀ ਗੱਲ ਹੈ ਕਿ ਅੱਜ ਦੇ ਜਿਹੜਾ ਹੈਗਾ ਪਵਿੱਤਰ ਦਿਹਾੜੇ 'ਤੇ ਜਿਹੜਾ ਹੈਗਾ ਇਹਦੀ ਸ਼ੁਰੂਆਤ ਹੋਈ ਹੈ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਉਹਨਾਂ ਨੂੰ ਜਿਹੜਾ ਹੈਗਾ ਪੂਰੀ ਤਰ੍ਹਾਂ ਸੁਣ ਕੇ ਅਤੇ ਉਹਦਾ ਨਿਪਟਾਰਾ ਕੀਤਾ ਜਾਵੇ। ਇਕਸਾਰਤਾ ਜਿਹੜੀ ਹੈਗੀ ਬਣਾਉਣ ਵਾਸਤੇ ਜੋ ਮੈਂ ਸਮਝਦਾ ਹੈਗਾ, ਇਹਦਾ ਮਕਸਦ ਇਹੀ ਹੈ ਕਿ ਲੋਕਾਂ ਨੂੰ ਇੱਕ ਟਾਈਮ ਮਿਲ ਜਾਵੇ ਜਿਹਦੇ 'ਚ ਕੋਈ ਉਹਨਾਂ ਨੂੰ ਵਿਸ਼ਵਾਸ ਹੋਵੇ ਕਿ ਉਹਨਾਂ ਨੂੰ ਜਿਹੜਾ ਹੈਗਾ ਅਫਸਰ ਜਿਹੜਾ ਹੈਗਾ ਦਫ਼ਤਰ 'ਚ ਮਿਲਣਗੇ। ਪੁਲਿਸ ਦੀ ਜਿਹੜੀ ਡਿਊਟੀ ਹੈ ਉਹ ਅਲੱਗ-ਅਲੱਗ ਤਰ੍ਹਾਂ ਦੀ ਹੈ। ਕਈ ਵਾਰੀ ਕਿਸੇ ਮੌਕੇ ਜਿਹੜਾ ਹੈਗਾ ਕਿਸੇ ਅਫਸਰ ਦੀ ਸ਼ਹਾਦਤ ਆ ਜਾਂਦੀ ਹੈ ਅਦਾਲਤ ਦੇ ਵਿੱਚ, ਕਈ ਵਾਰੀ ਕਿਸੇ ਮੌਕੇ ਜਿਹੜਾ ਹੈਗਾ ਕਿਸੇ ਲਾਅ ਐਂਡ ਆਰਡਰ ਸਥਿਤੀ ਨੂੰ ਨਿਪਟਣ ਵਾਸਤੇ ਜਿਹੜਾ ਹੈਗਾ ਅਫਸਰ ਨੂੰ ਬਾਹਰ ਦਫ਼ਤਰੋਂ ਜਾਣਾ ਪੈਂਦਾ, ਜਿਹਦੇ 'ਚ ਕਿ ਉਹਦਾ ਕਾਫੀ ਸਮਾਂ ਖਰਾਬ ਹੋ ਜਾਂਦਾ। ਕਈ ਵਾਰੀ ਕੋਈ ਇੰਟਰ ਡਿਪਾਰਟਮੈਂਟਲ ਮੀਟਿੰਗ ਆ ਜਾਂਦੀ ਹੈ, ਤਾਂ ਇਹ ਇਕਸਾਰਤਾ ਦੇ ਨਾਲ ਜੇਕਰ ਇੱਕ ਅਫਸਰ ਨਹੀਂ ਮਿਲਦਾ ਤਾਂ ਐਟਲੀਸਟ ਦੂਸਰਾ ਅਫਸਰ ਉੱਥੇ ਜ਼ਰੂਰ ਅਵੇਲੇਬਲ ਤੁਹਾਨੂੰ ਦਫ਼ਤਰ 'ਚ ਮਿਲੇਗਾ। 11 ਤੋਂ 1 ਜਿਹੜੇ ਉਹਨਾਂ ਦੀ ਕੋਈ ਵੀ ਪ੍ਰੋਬਲਮ ਹੈਗੀ, ਉਹਦਾ ਹੱਲ ਜਿਹੜਾ ਹੈਗਾ ਉਹਨਾਂ ਦਾ ਜਲਦੀ ਹੋ ਜਾਏਗਾ, ਕਿਉਂਕਿ ਜਦੋਂ ਇੱਕ ਆਰਡਰ ਦੀ ਪਾਲਣਾ ਦੇ ਵਿੱਚ ਅਸੀਂ ਸਾਰੇ ਇਕਜੁੱਟ ਹੋ ਜਾਵਾਂਗੇ ਤਾਂ ਉਹਦੇ 'ਚ ਕੀ ਹੈ ਕਿ ਸਮੱਸਿਆ ਦਾ ਹੱਲ ਛੇਤੀ ਨਿਕਲਦਾ। ਅਸੀਂ ਵੀ ਜਿਹੜਾ ਹੈਗਾ ਆਪਣੇ ਕੰਮ ਪ੍ਰਤੀ ਜਿਹੜੇ ਸਾਡੇ ਕੁਛ ਪੈਂਡਿੰਗ ਕੰਮ ਨੇ, ਉਹਨਾਂ ਦੇ ਨਿਪਟਾਰੇ ਪ੍ਰਤੀ ਅਸੀਂ ਆਪ ਜ਼ਿੰਮੇਵਾਰ ਹੈਗੇ ਹਾਂ, ਅਤੇ ਉਹ ਇਹ ਮੈਂ ਇਹਨੂੰ ਮੰਨਦਾ ਵੀ ਚੰਗੀ ਸ਼ੁਰੂਆਤ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਨਾ। ਤੁਹਾਨੂੰ ਦੱਸ ਦਈਏ ਕਿ DGP Punjab ਗੌਰਵ ਯਾਦਵ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਨੇ ਪੂਰੇ ਪੰਜਾਬ ਦੇ ਵਿੱਚ SHO ਤੋਂ ਲੈ ਕੇ ADGP ਤੱਕ ਸਾਰੇ ਅਫਸਰ ਆ ਜਿਹੜੇ 11 ਤੋਂ 1 ਵਜੇ ਤੱਕ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਬੈਠਾ ਕਰਨਗੇ, ਪਬਲਿਕ ਦੇ ਨਾਲ ਗੱਲਬਾਤ ਕਰਨਗੇ, ਉਹਨਾਂ ਦੀਆਂ ਸ਼ਿਕਾਇਤਾਂ ਸੁਣਨਗੇ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਆਪਾਂ ਅੱਜ ਰਿਐਲਿਟੀ ਚੈੱਕ ਕਰਾਂਗੇ ਕਿ ਜਿਹੜੀਆਂ ਮਾਨਯੋਗ DGP ਦੀਆਂ ਹਦਾਇਤਾਂ ਨੇ ਉਹਨਾਂ ਦੀ ਕਿੰਨੀ ਕੁ ਪਾਲਣਾ ਹੋ ਰਹੀ ਹੈ ਪੰਜਾਬ ਪੁਲਿਸ ਵੱਲੋਂ। ਫਰੀਦਕੋਟ ਦੇ ਪੂਰੇ ਪੰਜਾਬ ਪੁਲਿਸ ਦੀਆਂ ਜਿਹੜੀਆਂ ਜਿੰਨੇ ਦਫ਼ਤਰ ਹੈ, SHO ਤੋਂ ਲੈ ਕੇ DSP, SP, SSP, IG, ਸਾਰੇ ਦਫ਼ਤਰਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਾਲਾਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇ ਆਪਾਂ SHO ਦੀ ਗੱਲ ਕਰੀਏ ਤਾਂ ਇਹਨਾਂ ਵੱਲੋਂ ਲਗਾਤਾਰ ਜਿਹੜਾ ਗਰਾਊਂਡ ਲੈਵਲ ਤੇ ਕੰਮ ਕੀਤਾ ਜਾਂਦਾ ਹੈ, ਲੋਕਾਂ ਦੇ ਨਾਲ, ਪਬਲਿਕ ਦੇ ਨਾਲ ਇਹਨਾਂ ਦਾ ਰਾਬਤਾ ਹਰ ਵਕਤ ਕਾਇਮ ਰਹਿੰਦਾ ਹੈ। ਤਾਂ ਫਿਰ ਵੀ ਅੱਜ ਆਪਾਂ ਰਿਐਲਿਟੀ ਚੈੱਕ ਕਰ ਰਹੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਵਾਕਈ DGP Punjab ਗੌਰਵ ਯਾਦਵ ਵੱਲੋਂ ਜਿਹੜੇ ਹੁਕਮ ਜਾਰੀ ਕੀਤੇ ਗਏ ਨੇ ਕਿ 11 ਤੋਂ 1 ਵਜੇ ਤੱਕ ਤਮਾਮ ਜਿਹੜੇ ਅਫਸਰ ਹੈ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਬੈਠਣਗੇ, ਲੋਕਾਂ ਦੇ ਨਾਲ ਗੱਲਬਾਤ ਕਰਨਗੇ, ਲੋਕਾਂ ਦੀਆਂ ਸ਼ਿਕਾਇਤਾਂ ਸੁਣਨਗੇ। ਤਾਂ ਉਹ ਜਿਹੜੀ ਰਿਐਲਿਟੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ DGP ਗੌਰਵ ਯਾਦਵ ਦੀਆਂ ਜਿਹੜੀਆਂ ਹਦਾਇਤਾਂ ਹੈ ਉਹਨਾਂ ਦੀ ਪਾਲਣਾ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਤਾਂ ਇਹ ਫਰੀਦਕੋਟ ਦੇ ਵਿੱਚ ਅਸੀਂ ਸ਼ੁਰੂਆਤ ਕੀਤੀ ਹੈ, ਥਾਣਾ ਸਦਰ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸਾਹਮਣੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ, ਸਟਾਫ ਜਿਹੜਾ ਪੂਰਾ ਬੈਠਾ, ਆਪਾਂ ਕਹਿ ਸਕਦੇ ਹਾਂ ਕਿ ਜਿੰਨੇ ਮੁਨਸ਼ੀ ਨੇ, ਪੂਰਾ ਸਟਾਫ ਹੈ ਇੱਥੇ ਮੌਜੂਦ ਹੈ ਫਰੀਦਕੋਟ ਦਾ। ਤਾਂ ਇਹ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। MHC ਜਿਹੜਾ ਬੋਹੜ ਸਿੰਘ ਤੇ ਤਮਾਮ ਜਿਹੜੇ ਪੁਲਿਸ ਅਧਿਕਾਰੀ ਨੇ, ਜਿਹੜੀ ਮਹਿਲਾਵਾਂ ਨੇ, ਉਹ ਵੀ ਡਿਊਟੀ ਤੇ ਜਿਹੜੀਆਂ ਤਾਇਨਾਤ ਨੇ। ਕਿਤੇ ਨਾ ਕਿਤੇ ਜਿਹੜਾ DGP Punjab ਦੇ ਹੁਕਮ ਹੈ ਉਹਨਾਂ ਦੀ ਪਾਲਣਾ ਜਿਹੜੀ ਜ਼ਰੂਰ ਹੋ ਰਹੀ ਹੈ। ਦੂਜੇ ਪਾਸੇ ਆਪਾਂ ਦੇਖਾਂਗੇ ਕਿ SHO ਉਹ ਵੀ ਆਪਦੇ ਜਿਹੜੇ ਦਫ਼ਤਰ ਦੇ ਵਿੱਚ ਬੈਠੇ ਨੇ, ਕਿਉਂਕਿ 11 ਤੋਂ 1 ਵਜੇ ਤੱਕ ਦਾ ਜਿਹੜਾ ਉਹ ਟਾਈਮ ਦਿੱਤਾ ਗਿਆ। ਤਾਂ ਬਲਜੀਤ ਸਿੰਘ ਜਟਾਣਾ ਇੰਸਪੈਕਟਰ ਨੇ, ਮੁੱਖ ਅਫਸਰ ਨੇ ਜਿਹੜੇ ਇਹ, ਤਾਂ ਇਹ ਵੀ ਦੇਖਦੇ ਹਾਂ ਆਪਾਂ ਦਫ਼ਤਰ ਦੇ ਵਿੱਚ ਬੈਠੇ ਆ ਜਾਂ ਨਹੀਂ ਬੈਠੇ, ਕਿਉਂਕਿ ਗਰਾਊਂਡ ਲੈਵਲ ਤੇ ਰਿਐਲਿਟੀ ਜਿਹੜਾ ਆਪਾਂ ਅੱਜ ਚੈੱਕ ਕਰ ਰਹੇ ਹਾਂ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੇ SHO ਸਦਰ, ਤਾਂ ਉਹ ਵੀ ਬਲਜੀਤ ਸਿੰਘ ਆਪਣੇ ਦਫ਼ਤਰ ਦੇ ਵਿੱਚ ਬੈਠੇ ਹੈ, ਕਿਉਂਕਿ ਜਿਹੜੀਆਂ ਮਾਨਯੋਗ DGP Punjab ਨੇ ਗੌਰਵ ਯਾਦਵ, ਉਹਨਾਂ ਦੀਆਂ ਹਦਾਇਤਾਂ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਜਾਰੀ ਕੀਤੀਆਂ ਸੀਗੀਆਂ ਤੇ ਅੱਜ ਤੋਂ ਜਿਹੜੀ ਉਹਨਾਂ ਦੀ ਸ਼ੁਰੂਆਤ ਹੋ ਰਹੀ ਹੈ। ਹਾਲਾਂਕਿ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਅੱਜ ਗਜ਼ਟਡ ਛੁੱਟੀ ਹੈ, ਤਾਂ ਉਸ ਦੇ ਬਾਵਜੂਦ ਵੀ ਜਿਹੜਾ ਪੁਲਿਸ ਅਫਸਰ ਆਪੋ ਆਪਣੇ ਜਿਹੜੇ ਦਫ਼ਤਰਾਂ ਦੇ ਵਿੱਚ ਬੈਠੇ ਨੇ। ਤਾਂ ਜਿਹੜੇ ਲੋਕਾਂ ਨੇ ਇਹਨਾਂ ਤੋਂ ਕੰਮ ਲੈਣੇ ਨੇ, ਇਹਨਾਂ ਨੇ ਗੱਲਬਾਤ ਸ਼ਿਕਾਇਤਾਂ ਭੇਜਣੀਆਂ ਨੇ, ਤਾਂ ਉਹਨਾਂ ਦੀ ਜਿਹੜੀ ਉਡੀਕ ਜ਼ਰੂਰ ਕੀਤੀ ਜਾਂਦੀ ਹੈ। ਤਾਂ ਤਮਾਮ ਫਰੀਦਕੋਟ ਦੇ ਜਿੰਨੇ ਥਾਣੇ ਨੇ, DSP, SP, SSP ਤਾਂ IG, ਤਾਂ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਪਹੁੰਚ ਕੇ ਵੀ ਆਪਾਂ ਅੱਜ ਦੀ ਰਿਐਲਿਟੀ ਚੈੱਕ ਕਰਾਂਗੇ। ਤਾਂ SSP ਦਫ਼ਤਰ ਦੇ ਵਿੱਚ ਮੌਜੂਦ ਹੈ, ਤਾਂ ਰਿਐਲਿਟੀ ਚੈੱਕ ਕਰਦੇ ਹਾਂ। ਜਿੰਨੇ DSP ਨੇ ਉਹ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਆ, ਉਹਨਾਂ ਦਾ ਸਟਾਫ ਆ। ਜੇ ਆਪਾਂ ਗੱਲ ਕਰੀਏ ਤਾਂ ਸਟਾਫ ਬੈਠਾ ਉਹਨਾਂ ਦਫ਼ਤਰਾਂ ਦੇ ਵਿੱਚ। ਇੱਧਰ ਦੇਖ ਸਕਦੇ ਹੋ ਤੁਸੀਂ ਰੀਡਰ SP ਸਥਾਨਕ ਫਰੀਦਕੋਟ, ਤਾਂ ਉਹਨਾਂ ਦਾ ਸਟਾਫ ਇੱਥੇ ਪੂਰਾ ਜਿਹੜਾ ਆਪਣਾ ਰੁੱਝਿਆ ਹੋਇਆ ਕੰਮ ਤੇ। ਹਾਲਾਂਕਿ ਆਪਾਂ ਕਹਿ ਸਕਦੇ ਹਾਂ ਕਿ ਅੱਜ ਇੱਕ ਗਜ਼ਟਡ ਜਿਹੜੀ ਛੁੱਟੀ ਵੀ ਹੈਗੀ ਹੈ, ਕਿਉਂਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਅੱਜ ਸ਼ਹੀਦੀ ਦਿਹਾੜਾ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਛੁੱਟੀ ਜਿਹੜੀ ਹੈਗੀ ਹੈ, ਤਾਂ ਉਸ ਦੇ ਬਾਵਜੂਦ ਵੀ ਜਿਹੜੇ ਮੁਲਾਜ਼ਮ ਇੱਥੇ ਮੌਜੂਦ ਨੇ, ਤਾਇਨਾਤ ਨੇ। ਜੇ ਆਪਾਂ DSP ਦੇ ਫਰੀਦਕੋਟ ਦੇ ਦਫ਼ਤਰ ਦੀ ਗੱਲ ਕਰੀਏ ਤਾਂ ਇਸ ਦਫ਼ਤਰ ਦੇ ਵਿੱਚ ਵੀ ਜਿਹੜੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਤਾਂ ਸਟਾਫ ਪੂਰਾ ਇੱਥੇ ਮੌਜੂਦ ਹੈ। ਤਾਂ ਹਾਲਾਂਕਿ ਜਿਹੜੀ ਪਬਲਿਕ ਹੈ ਉਹ ਵੀ ਆਪੋ ਆਪਣੇ ਕੰਮਾਂ ਵਿੱਚ ਇੱਥੇ ਪਹੁੰਚੀ ਹੈ। ਤਾਂ ਜੋ ਜਿਹੜਾ DGP Punjab ਵੱਲੋਂ ਜਿਹੜੇ ਹੁਕਮ ਜਾਰੀ ਕੀਤੇ ਗਏ ਸੀ ਨੇ 11 ਤੋਂ 1, ਤਾਂ ਉਸ ਨੂੰ ਕਿਤੇ ਨਾ ਕਿਤੇ ਜਿਹੜਾ ਉਸ ਦੀ ਪਾਲਣਾ ਜ਼ਰੂਰ ਦਿਖਾਈ ਦੇ ਰਹੀ ਹੈ। ਤਾਂ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। DSP ਦੇਖਦੇ ਹਾਂ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਮੌਜੂਦ ਹੈ ਜਾਂ ਨਹੀਂ ਮੌਜੂਦ। 11 ਤੋਂ 1 ਦਾ ਟਾਈਮ ਦਿੱਤਾ ਗਿਆ ਸੀਗਾ। ਤਾਂ ਸ਼ਮਸ਼ੇਰ ਸਿੰਘ ਸ਼ੇਰਗਿੱਲ PPS, ਤਾਂ ਉਹਨਾਂ ਦਾ ਇਹ ਦਫ਼ਤਰ ਹੈ, ਤਾਂ ਉਹ ਵੀ ਆਪਣੇ ਦਫ਼ਤਰ ਦੇ ਵਿੱਚ ਮੌਜੂਦ ਹੈ। ਕਿਤੇ ਨਾ ਕਿਤੇ ਜੇ ਆਪਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੀ ਜਿੰਨੀ ਪੁਲਿਸ ਹੈ ਉਹ ਜਿਹੜੀ DGP Punjab ਦੇ ਹੁਕਮਾਂ ਦੀ ਜਿਹੜੀ ਪਾਲਣਾ ਕਰਦੀ ਦਿਖਾਈ ਦੇ ਰਹੀ ਹੈ। ਤਾਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਅੱਗੇ ਵੀ ਦੇਖਦੇ ਹਾਂ, ਜਿਹੜੇ DSP ਹੋਰ ਹੈ ਉਹ ਅੱਜ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਮੌਜੂਦ ਹੈ। ਆਪਾਂ SSP ਦੀ ਗੱਲ ਕਰੀਏ, SSP ਜਿਹੜੇ ਉਹ ਆਪਣੇ ਦਫ਼ਤਰਾਂ ਦੇ ਵਿੱਚ ਮੌਜੂਦ ਹੋਣਗੇ। ਤਾਂ ਇਹ DSP PBI ਅਤੇ ਨਾਰਕੋਟਿਕ, ਤਾਂ ਉਹ ਵੀ ਦੇਖਦੇ ਹਾਂ ਅੱਜ ਜਿਹੜਾ DGP Punjab ਦੇ ਹਦਾਇਤਾਂ ਦੀ ਪਾਲਣਾ ਕਰਦੇ ਨਜ਼ਰ ਆ ਰਹੇ ਹਨ ਕਿ ਨਹੀਂ। ਹੱਥ ਦੇਖ ਸਕਦੇ ਹੋ ਤੁਸੀਂ, DSP Iqbal Singh ਉਹ ਵੀ ਇੱਥੇ ਮੌਜੂਦ ਨੇ, ਕਿਉਂਕਿ 11 ਤੋਂ 1 ਦਾ ਸਮਾਂ ਜਿਹੜਾ ਦਿੱਤਾ ਗਿਆ ਕਿ ਜਿੰਨੀ ਪਬਲਿਕ ਹੈ ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ, ਉਹਨਾਂ ਦੀਆਂ ਸ਼ਿਕਾਇਤਾਂ ਸੁਣਨੀਆਂ। ਤਾਂ ਫਰੀਦਕੋਟ ਦੀ ਪੁਲਿਸ ਹੈ ਜਿਹੜੀ ਉਹ ਜਿਹੜਾ ਵਾਕਈ ਜਿਹੜਾ DGP Punjab ਦੇ ਹੁਕਮਾਂ ਦੀ ਜਿਹੜੀ ਪਾਲਣਾ ਕਰਦੀ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਾਂਗੇ। ਤਾਂ ਸੰਧੂ ਸਾਹਿਬ, ਕੁਛ ਕਹਿਣਾ ਚਾਹੋਗੇ? ਕਿਉਂਕਿ ਜਿਹੜਾ ਅੱਜ DGP Punjab ਦੇ ਹੁਕਮ ਆਏ ਆ, ਕਿਤੇ ਨਾ ਕਿਤੇ ਜਿਹੜਾ ਜਿੰਨੇ ਅਫਸਰ ਹੈ ਉਹਨਾਂ ਦੀ ਹਦਾਇਤਾਂ ਦੀ ਪਾਲਣਾ ਕਰਦੇ ਨਜ਼ਰ ਆ ਰਹੇ ਹੈ।
ਜੀ ਬਿਲਕੁਲ, ਉਹਦਾ ਸਾਡੇ ਜੋ ਵੀ ਅਫਸਰਾਂ ਦੇ ਹੁਕਮ ਹੁੰਦੇ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਂਦੀ ਹੈ। ਜੀ ਜੀ।
ਤੇ ਪਬਲਿਕ ਦਾ, ਕਿਉਂਕਿ ਹਾਲਾਂਕਿ ਆਪਾਂ ਕਹਿ ਸਕਦੇ ਹਾਂ ਕਿ ਅੱਜ ਇੱਕ ਗਜ਼ਟਡ ਛੁੱਟੀ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ, ਉਸ ਦੇ ਬਾਵਜੂਦ ਵੀ ਜਿਹੜਾ ਤੁਸੀਂ ਦਫ਼ਤਰਾਂ ਦੇ ਵਿੱਚ ਬੈਠੇ ਹੋ, ਪਬਲਿਕ ਆ ਰਹੀ ਹੈ ਆਪਣੀਆਂ ਸ਼ਿਕਾਇਤਾਂ ਵਾਸਤੇ ਜਾਂ ਤੁਹਾਡੇ ਨਾਲ ਗੱਲਬਾਤ ਕਰਨ ਲਈ?
ਹਾਂਜੀ ਬਿਲਕੁਲ, ਅਸੀਂ ਅੱਜ ਵੀ ਦਰਖਾਸਤਾਂ ਦਾ ਜੋ ਨਿਪਟਾਰਾ ਚੱਲ ਰਿਹਾ ਸਾਡਾ ਉਹਦਾ ਰੋਜ਼ ਹਮੇਸ਼ਾ ਹੀ ਤਰ੍ਹਾਂ ਜੋ ਤਾਂਹੀਓ ਅੱਜ ਛੁੱਟੀ ਦੇ ਦਿਨ ਵੀ ਅਸੀਂ ਦਫ਼ਤਰ ਖੋਲ੍ਹਿਆ ਹੋਇਆ ਜੀ।
ਤਾਂ ਸੁਣਿਆ ਤੁਸੀਂ ਬਿਲਕੁਲ ਜਿਹੜਾ ਛੁੱਟੀ ਦੇ ਬਾਵਜੂਦ ਵੀ ਜਿਹੜਾ ਪੁਲਿਸ ਦੇ ਅਫਸਰ ਨੇ ਜਿੰਨੇ ਤੇ ਸਾਰੇ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਜਿਹੜਾ ਜਿੰਨੀ ਪਬਲਿਕ ਹੈ ਤਾਂ ਉਹਨਾਂ ਦੀਆਂ ਜਿਹੜੀਆਂ ਅਸੀਂ ਸ਼ਿਕਾਇਤਾਂ ਜਾਂ ਕੁਛ ਵੀ ਉਹਨਾਂ ਦੀਆਂ ਜ਼ਰੂਰ ਸੁਣਾਂਗੇ। PBI NDPS, ਤਾਂ ਇੱਧਰ ਦੇਖਦੇ ਹਾਂ, ਤਾਂ ਇੱਧਰ ਵੀ ਜਿਹੜਾ ਸਟਾਫ ਹੈ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿਹੜਾ DSP ਇੱਕ ਪਾਸੇ ਬੈਠੇ ਹੈ, ਇੱਕ ਪਾਸੇ ਉਹਨਾਂ ਦਾ ਜਿੰਨਾ ਸਟਾਫ ਹੈ, ਪਬਲਿਕ ਹੈ ਜਿਹੜੀ ਉਹਨਾਂ ਦੀ ਗੱਲਬਾਤ ਜਿਹੜੀ ਸੁਣਦੇ ਦਿਖਾਈ ਦੇ ਰਹੇ ਨੇ। ਤੇ ਇਹ DGP Punjab ਦੀਆਂ ਜਿਹੜੀਆਂ ਹਦਾਇਤਾਂ ਉਹਨਾਂ ਦੀ ਪਾਲਣਾ ਜ਼ਰੂਰ ਹੋ ਰਹੀ ਹੈ। ਇਹ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਬਲਿਕ ਵੱਲੋਂ ਜਾਂ ਹੋਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਗੱਲਬਾਤ ਨਹੀਂ ਸੁਣੀ ਜਾਂਦੀ, ਤਾਂ ਉਸ ਨੂੰ ਲੈ ਕੇ DGP Punjab ਦੀਆਂ ਜਿਹੜੇ ਇਹ ਡਾਇਰੈਕਸ਼ਨਾਂ ਜਿਹੜੀਆਂ ਜਾਰੀ ਹੋਈਆਂ ਸੀਗੀਆਂ, ਤਾਂ ਉਸ ਨੂੰ ਲੈ ਕੇ ਜਿਹੜਾ 11 ਤੋਂ 1 ਦਾ ਸਮਾਂ ਦਿੱਤਾ ਗਿਆ ਸੀਗਾ, ਤਾਂ ਐਸਪੀ ਸਥਾਨਕ ਤੇ ਉਹ ਇੱਥੇ ਪਹੁੰਚੇ ਨੇ, ਆਪਦੇ ਦਫ਼ਤਰ ਦੇ ਵਿੱਚ ਬੈਠੇ ਨੇ। ਵਾਕਈ ਜਿਹੜਾ 11 ਤੋਂ 1 ਦਾ ਸਮਾਂ ਦਿੱਤਾ ਗਿਆ ਸੀਗਾ, ਤਾਂ ਉਸ 11-1 ਤੋਂ ਸਮਾਂ ਜਿਹੜਾ DGP Punjab ਦਾ ਦਿੱਤਾ ਗਿਆ ਸੀਗਾ, ਫਰੀਦਕੋਟ ਦੇ ਪੁਲਿਸ ਅਫਸਰ ਉਸ ਸਮੇਂ ਦੀ ਕਿਤੇ ਨਾ ਕਿਤੇ ਪਾਲਣਾ ਕਰਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ ਬਲਜੀਤ ਜੀ ਦੇ ਨਾਲ, ਕਿਉਂਕਿ ਜੋ ਪੰਜਾਬ DGP ਦੇ ਹੁਕਮ ਜਾਰੀ ਹੋਏ ਆ, ਉਹਨਾਂ ਹੁਕਮਾਂ ਦੀ ਜਿਹੜੀ ਪਾਲਣਾ ਜ਼ਰੂਰ ਕਰਦੇ ਨਜ਼ਰ ਆਏ ਨੇ। ਸਰ, 11 ਤੋਂ 1 ਦਾ ਸਮਾਂ ਦਿੱਤਾ ਗਿਆ, ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਦਿਹਾੜਾ ਹੈ, ਗਜ਼ਟਿਡ ਛੁੱਟੀ ਹੈ, ਉਸ ਦੇ ਬਾਵਜੂਦ ਸਾਰੇ ਅਫਸਰ ਆਪਣੇ ਦਫ਼ਤਰਾਂ 'ਚ ਬੈਠੇ ਹੈ।
ਹਾਂਜੀ, ਅੱਜ ਚਲੋ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ ਅਤੇ ਅੱਜ ਪਹਿਲਾਂ ਮੈਂ ਗੁਰਦੁਆਰੇ ਸਾਹਿਬ ਮੱਥਾ ਟੇਕ ਕੇ ਅਤੇ 11 ਤੋਂ 1 ਵਜੇ ਤੱਕ ਟਾਈਮਿੰਗ ਆ, ਆਪਣੇ ਦਫ਼ਤਰ ਆ ਗਿਆ ਸੀ। ਹਾਂਜੀ।
ਅੱਜ ਤੁਸੀਂ ਛੁੱਟੀ ਵਾਲੇ ਦਿਨ ਤਾਂ ਇੱਥੇ ਪਹੁੰਚ ਗਏ ਹੈ, ਲੱਗਦਾ ਤੁਹਾਨੂੰ ਜਿਹੜੀ ਪਬਲਿਕ ਹੈ ਛੁੱਟੀ ਵਾਲੇ ਦਿਨ ਇੱਥੇ ਆਊਗੀ, ਸ਼ਿਕਾਇਤਾਂ ਲੈ ਕੇ ਆਉਣਗੇ ਜਾਂ ਤੁਹਾਡੇ ਨਾਲ ਗੱਲਬਾਤ ਕਰਨ ਲਈ ਆਉਣਗੇ, ਸਾਂਝੀ ਕਰਨ ਲਈ?
ਹਾਂਜੀ, ਰੂਟੀਨ 'ਚ ਆਉਂਦੀ ਪਬਲਿਕ, ਅੱਜ ਵੀ ਆਊਗੀ। ਜਿੰਨਾ ਕੋਲ ਟਾਈਮਿੰਗ ਅਸੀਂ ਦਿੱਤਾ ਵਾ, ਆਉਣਗੇ, ਅਸੀਂ ਡੀਲ ਕਰਾਂਗੇ ਉਹਨਾਂ ਨੂੰ, ਕੋਈ ਪ੍ਰੋਬਲਮ ਨਹੀਂ ਗੀ। ਹਾਂਜੀ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਐਸਪੀ ਸਥਾਨਕ ਬਲਜੀਤ ਸਿੰਘ, ਤਾਂ ਆਪਣੇ ਦਫ਼ਤਰ ਦੇ ਵਿੱਚ ਬੈਠੇ ਨੇ, ਪਬਲਿਕ ਦੀ ਉਡੀਕ ਕਰ ਰਹੇ ਆ। ਜੇਕਰ ਕਿਸੇ ਨੂੰ ਕਿਸੇ ਦੀ ਸ਼ਿਕਾਇਤ ਆ ਜਾਂ ਕਿਸੇ ਨੂੰ ਲੋੜ ਹੈ ਤਾਂ ਉਹਨਾਂ ਦੀ ਉਹ ਪੂਰੀ ਕੀਤੀ ਜਾਵੇਗੀ। ਤਾਂ ਲਗਾਤਾਰ ਜਿਹੜੇ ਆਪਾਂ ਗੱਲ ਕਰੀਏ, ਆਪਾਂ SHO ਜਿਹੜੇ ਹੈਗੇ ਥਾਣਿਆਂ ਦੇ ਵਿੱਚ ਉੱਥੋਂ ਸ਼ੁਰੂਆਤ ਕੀਤੀ ਹੈ, ਉਹ ਵੀ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਹੈ। DSP ਜਿੰਨੇ ਉਹ ਦਫ਼ਤਰਾਂ ਦੇ ਵਿੱਚ ਬੈਠੇ ਆ, ਜਿੰਨਾ ਸਟਾਫ ਹੈ ਜਾਂ ਜਿੰਨੀ ਸਿਕਿਉਰਿਟੀ ਆ, ਉਹ ਪੂਰੇ ਤਰੀਕੇ ਦੇ ਨਾਲ ਜਿਹੜੀ ਅੱਜ ਕੰਮ ਕਰਦੀ ਦਿਖਾਈ ਦੇ ਰਹੀ ਹੈ। ਤਾਂ ਸਟੈਨੋ 2 SSP, ਤਾਂ ਇੱਧਰ ਦੇਖ ਸਕਦੇ ਹੋ ਤਸਵੀਰਾਂ, ਕਿਉਂਕਿ ਪੂਰਾ ਸਟਾਫ ਹੈ ਜਿਹੜਾ SSP ਦਾ, ਉਹ ਵੀ ਆਪਣਾ ਜਿਹੜਾ ਵਰਕ ਕਰਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਛੁੱਟੀ ਦੇ ਬਾਵਜੂਦ ਵਰਕ ਕਰਨਾ ਬਹੁਤ ਵੱਡੀ ਗੱਲ ਹੈ, ਤਾਂ ਵਰਕ ਕਰਦੇ ਜਿਹੜੇ ਨਜ਼ਰ ਆ ਰਹੇ ਨੇ। ਤੇ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਕਿਉਂਕਿ ਰੀਡਰ 2 ਆ ਜਿਹੜੇ SSP ਇੱਧਰ ਬੈਠੇ ਆ, ਉਹ ਵੀ ਆਪਣੇ ਜਿਹੜਾ ਪੂਰਾ ਸਟਾਫ ਦੇ ਨਾਲ ਆਪਦੇ ਦਫ਼ਤਰ ਦੇ ਵਿੱਚ ਬੈਠੇ ਆ, ਕਿਉਂਕਿ ਜਿਹੜਾ DGP Punjab ਦੇ ਹੁਕਮ ਜਾਰੀ ਹੋਏ ਸੀਗੇ ਕਿ 11 ਤੋਂ 1 ਤੱਕ ਜਿਹੜਾ ਪੂਰੀ ਪਬਲਿਕ ਦੀ ਗੱਲਬਾਤ ਸੁਣੀ ਜਾਊਗੀ, ਤਾਂ ਉਹ ਤਸਵੀਰਾਂ ਜਿਹੜੀਆਂ ਵਾਕਈ DGP Punjab ਦੇ ਹੁਕਮਾਂ ਦੀ ਪਾਲਣਾ ਕਰਦੇ ਜਿਹੜੀ ਫਰੀਦਕੋਟ ਦੀ ਪੁਲਿਸ ਨਜ਼ਰ ਆ ਰਹੀ ਹੈ। ਤਾਂ SSP Faridkot, ਤਾਂ ਉਹਦੇ ਸਾਹਮਣੇ ਬਾਹਰ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਪਬਲਿਕ ਖੜੀ ਹੈ, ਕਿਉਂਕਿ ਕਿਤੇ ਕਿਤੇ ਨਾ ਕਿਤੇ ਜਿਹੜਾ ਪਬਲਿਕ ਨੂੰ ਵੀ ਇਹ ਪਤਾ ਹੈ ਕਿ ਜਿਹੜਾ ਅੱਜ ਹਦਾਇਤਾਂ ਜਾਰੀ ਹੋਈਆਂ 11 ਤੋਂ 1 ਵਜੇ ਤੱਕ ਜਿਹੜਾ ਜਿੰਨੇ ਪੁਲਿਸ ਅਫਸਰ ਆ ਉਹ ਆਪੋ ਆਪਣੇ ਜਿਹੜਾ ਦਫ਼ਤਰਾਂ ਦੇ ਵਿੱਚ ਮੌਜੂਦ ਹੋਣਗੇ। ਤਾਂ ਇੱਧਰ ਆਪਾਂ ਗੱਲ ਵੇਖਦੇ ਹਾਂ SP, ਤਾਂ ਉਹ ਦਫ਼ਤਰ ਦੇ ਵਿੱਚ ਮੌਜੂਦ ਨੇ ਜਾਂ ਨਹੀਂ। 11 ਤੋਂ 1 ਦਾ ਸਮਾਂ ਹੈ, ਕਿਉਂਕਿ 11 ਤੋਂ 1 ਦਾ ਸਮਾਂ ਜਿਹੜਾ DGP Punjab ਵੱਲੋਂ ਦਿੱਤਾ ਗਿਆ ਹੈ, ਤਾਂ ਉਸ ਨੂੰ ਲੈ ਕੇ ਜਿਹੜੇ ਪੁਲਿਸ ਅਫਸਰ ਤਮਾਮ ਜਿਹੜੇ ਹੈਗੇ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਅੱਜ ਨਜ਼ਰ ਆਏ ਨੇ। ਤਾਂ SP Jasmeet Singh ਦੇਖ ਸਕਦੇ ਹੋ ਤੁਸੀਂ ਦਫ਼ਤਰ ਦੇ ਵਿੱਚ ਬੈਠੇ ਨੇ।
DGP Punjab ਦੀਆਂ ਹਦਾਇਤਾਂ ਜਾਰੀ ਹੋਈਆਂ ਸੀ, 11 ਤੋਂ 1 ਦਾ ਸਮਾਂ ਸੀ। ਪੂਰਾ ਸਟਾਫ, ਜਿਵੇਂ ਆਪਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ, ਆਪੋ ਆਪਣੇ ਦਫ਼ਤਰਾਂ ਦੇ ਵਿੱਚ ਬੈਠਾ, ਉਸੇ ਤਰੀਕੇ ਦੇ ਨਾਲ ਜਿਹੜੇ ਅਫਸਰ ਵੀ ਬੈਠੇ ਆ। ਐਸਪੀ ਸਾਹਿਬ, DGP Punjab ਦੇ ਹੁਕਮ ਜਾਰੀ ਹੋਏ 11 ਤੋਂ 1। ਹਾਲਾਂਕਿ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਦਿਵਸ ਹੈ, ਦੇ ਸ਼ਹੀਦੀ ਦਿਹਾੜਾ ਹੈ, ਗਜ਼ਟਡ ਛੁੱਟੀ ਹੈ, ਉਸ ਦੇ ਬਾਵਜੂਦ ਤੁਸੀਂ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਹੋ ਵਰਦੀਆਂ ਪਾ ਕੇ।
ਇੱਦਾਂ ਭਾਅ ਜੀ, ਇਹ ਜਿਹੜੀ ਪੁਲਿਸ ਹੈਗੀ ਹੈ ਕਿ ਅਸੀਂ 9 ਤੋਂ ਯਾਨੀ ਕਿ 5 ਤੱਕ ਸਾਡੇ ਆਫਿਸ ਵਰਕਿੰਗ ਆਰ ਹੋਏਗੇ ਆ। ਚਲੋ ਡੀ ਅਤੇ ਅਸੀਂ ਉਸ ਵੇਲੇ ਛੁੱਟੀ ਵਾਲੇ ਦਿਨ ਵੀ ਅਸੀਂ ਹਾਜ਼ਰ ਹੁੰਦੇ ਹਾਂ, other than Sundays office, Sunday ਨੂੰ ਆਫਿਸ ਸਾਡਾ ਬੰਦ ਹੁੰਦਾ ਜੀ। ਬਾਕੀ ਅਸੀਂ 5 ਵਜੇ ਤੱਕ ਆਫਿਸ ਹੀ ਹਾਜ਼ਰ ਹੁੰਦੇ ਹਾਂ।
ਤੁਸੀਂ ਤਾਂ ਆਪਦੇ DGP Punjab ਦੀਆਂ ਜਿਵੇਂ ਹਦਾਇਤਾਂ ਦੀ ਪਾਲਣਾ ਕਰਤੀ ਹੈ, ਹਾਲਾਂਕਿ ਜਿਵੇਂ ਤੁਸੀਂ ਕਿਹਾ ਇਸ ਤਾਂ ਲਗਾਤਾਰ ਹੀ ਹਰ ਦਿਨ ਹੀ ਜਿਹੜੇ ਮੌਜੂਦ ਹੁੰਦੇ ਆ, ਤੇ ਅੱਜ DGP Punjab ਦਾ 11 ਤੋਂ 1 ਦਾ ਸਮਾਂ ਵੀ ਬਹਿਣਾ ਹੀ ਬਹਿਣਾ ਤੁਸੀਂ, ਤੇ ਪਬਲਿਕ ਪਹੁੰਚੂਗੀ ਕਿਉਂਕਿ ਛੁੱਟੀ ਆ ਅੱਜ, ਤੇ ਤੁਸੀਂ ਆਪਦਾ ਟਾਈਮ ਤਾਂ ਪੂਰਾ ਕਰੋਗੇ ਫਿਰ ਇੱਥੇ?
ਪਬਲਿਕ ਆਉਂਦੀ ਰਹਿੰਦੀ ਹੈ ਜੀ, ਪਬਲਿਕ ਆ ਰਹੀ ਹੈ। ਯਾਨੀ ਕਿ ਅਸੀਂ ਇਸ ਹਿਸਾਬ ਨਾਲ ਜਿਹੜਾ ਕਿ ਅੱਜ ਭਾਵੇਂ ਗੈਜ਼ਟਡ ਹੋਲੀਡੇ ਸੀ, ਇਸ ਹਿਸਾਬ ਨਾਲ ਹੀ ਫੈਕਟਰ ਕਰਕੇ ਲੋਕਾਂ ਨੂੰ, ਕਈ ਪਾਰਟੀਆਂ ਨੂੰ ਟਾਈਮ ਦਿੱਤੇ ਹੋਏ ਨੇ ਕਿ ਅਸੀਂ ਗੈਜ਼ਟਡ ਹੋਲੀਡੇ ਵਾਲੇ ਦਿਨ ਵੀ ਦਫ਼ਤਰ ਕੁਝ ਨਿਰਧਾਰਿਤ ਸਮੇਂ ਤੱਕ ਬਹਿੰਦੇ ਹਾਂ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਐਸਪੀ ਜਸਮੀਤ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਆਪਾਂ ਐਸਐਸਪੀ ਫਰੀਦਕੋਟ ਦੇ ਦਫ਼ਤਰ ਦੀਆਂ, ਕਿਉਂਕਿ ਐਸਐਸਪੀ ਫਰੀਦਕੋਟ ਜਿਨ੍ਹਾਂ ਦੀ ਅਗਵਾਈ ਦੇ ਹੇਠ ਪੂਰਾ ਜ਼ਿਲ੍ਹਾ ਚੱਲਦਾ, ਤਾਂ ਉਹਨਾਂ ਦੀਆਂ ਕਿਸ ਤਰੀਕੇ ਦੀਆਂ ਜਿਹੜੀਆਂ ਇੱਥੇ ਉਪਲਬਧੀਆਂ ਨੇ, ਉਹ ਆਪਣੇ ਦਫ਼ਤਰ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਜਾਂ ਨਹੀਂ, ਉਹ ਵੀ ਜਿਹੜਾ ਆਪਾਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ ਹਾਂ। ਤਾਂ ਐਸਐਸਪੀ ਫਰੀਦਕੋਟ ਹਰਜੀਤ ਸਿੰਘ ਦੇਖਦੇ ਹਾਂ ਆਪਣੇ ਦਫ਼ਤਰ ਦੇ ਵਿੱਚ ਬੈਠੇ ਆ, ਗੱਲਬਾਤ ਕਰ ਰਹੇ ਆ ਕਿ ਨਹੀਂ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ, ਵਾਕਈ ਜਿਹੜੀ ਰਿਐਲਿਟੀ ਜਿਹੜੀ ਅੱਜ ਚੈੱਕ ਕੀਤੀ ਆਪਾਂ, ਤਾਂ ਉਹ ਰਿਐਲਿਟੀ ਚੈੱਕ ਕਿਤੇ ਨਾ ਕਿਤੇ DGP Punjab ਦੀਆਂ ਜਿਹੜੀਆਂ ਹਦਾਇਤਾਂ ਹੋਈਆਂ ਸੀ ਉਸ ਦੀ ਪਾਲਣਾ ਜਿਹੜੀ ਜ਼ਰੂਰ ਹੋ ਰਹੀ ਹੈ ਫਰੀਦਕੋਟ ਦੇ ਵਿੱਚ। ਤਾਂ ਐਸਐਸਪੀ ਖੁਦ ਜਿਹੜੀ ਪਬਲਿਕ ਦੇ ਨਾਲ, ਕਿਸਾਨ ਆਗੂਆਂ ਦੇ ਨਾਲ, ਜੋ ਵੀ ਕਿਸੇ ਨੂੰ ਕੋਈ ਡਿਮਾਂਡ ਉਹਨਾਂ ਦੀ ਜਿਹੜੀ ਗੱਲਬਾਤ ਇਹਨਾਂ ਵੱਲੋਂ ਸੁਣੀ ਜਾ ਰਹੀ ਹੈ। ਹਾਲਾਂਕਿ DGP Punjab ਦੇ 11 ਤੋਂ 1 ਵਜੇ ਦਾ ਸਮਾਂ ਦਿੱਤਾ ਗਿਆ ਸੀਗਾ, ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ, ਗਜ਼ਟਡ ਛੁੱਟੀ ਹੈ, ਤਾਂ ਉਸ ਦੇ ਬਾਵਜੂਦ ਵੀ ਜਿਹੜੇ ਅਫਸਰ ਆਪੋ ਆਪਣੇ ਤਰੀਕੇ ਦੇ ਨਾਲ ਆਪਣੇ ਆਪਣੇ ਦਫ਼ਤਰਾਂ ਦੇ ਵਿੱਚ ਕੰਮ ਕਰ ਰਹੇ ਆ। ਹੋ ਸਕਦਾ ਕਿਤੇ ਨਾ ਕਿਤੇ ਪਬਲਿਕ ਨੂੰ ਅੱਜ ਛੁੱਟੀ ਕਰਕੇ ਉਹ ਨਾ ਪਹੁੰਚਣ, ਪਰ ਉਸ ਦੇ ਬਾਵਜੂਦ ਵੀ ਜਿਹੜੇ ਅਫਸਰ ਹੈ ਉਹ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਹੈ। ਗੱਲਬਾਤ ਕਰਦੇ ਹਾਂ ਐਸਐਸਪੀ ਹਰਜੀਤ ਸਿੰਘ ਦੇ ਨਾਲ। DGP Punjab ਦੇ ਹੁਕਮ ਜਾਰੀ ਹੋਏ ਸੀਗੇ, 11 ਤੋਂ 1 ਦਾ ਸਮਾਂ ਦਿੱਤਾ ਗਿਆ ਸੀਗਾ, ਤੇ ਅੱਜ ਅਸੀਂ SHO ਯਾਨੀ ਕਿ ਗਰਾਊਂਡ ਲੈਵਲ ਤੋਂ ਜਿਹੜੀ ਰਿਐਲਿਟੀ ਚੈੱਕ ਦੀ ਸ਼ੁਰੂਆਤ ਕੀਤੀ ਹੈ। ਤਮਾਮ DSP, SP ਸਾਰੇ ਦਫ਼ਤਰਾਂ ਦੇ ਵਿੱਚ ਬੈਠੇ ਹੈ। ਹਾਲਾਂਕਿ ਅੱਜ ਜਿਹੜਾ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਗਜ਼ਟਡ ਛੁੱਟੀ ਹੈ, ਉਸ ਦੇ ਬਾਵਜੂਦ ਸਾਰੇ ਜਿਹੜੇ ਅਫਸਰ ਆ ਦਫ਼ਤਰਾਂ ਦੇ ਵਿੱਚ ਬੈਠੇ ਹੈ।
ਨਹੀਂ, ਉਹ ਇਹਦਾ ਕਾਰਨ ਤਾਂ ਇਹ ਹੋ ਸਕਦਾ ਕਿਉਂਕਿ ਅਚਨਚੇਤ ਛੁੱਟੀ ਜਿਹੜਾ ਹੈਗਾ ਸਰਕਾਰ ਵੱਲੋਂ ਕਰ ਦਿੱਤੀ ਗਈ ਸੀ, ਪਰ ਜਿਹੜੇ ਸਾਡੇ ਆਪਣੇ ਦਫ਼ਤਰੀ ਕੰਮ ਨੇ ਅਤੇ ਹੋਰ ਜਿਹੜੇ ਤਫਤੀਸ਼ ਨਾਲ ਰਿਲੇਟਡ ਕਈ ਪੈਂਡਿੰਗ ਕੰਮ ਹੁੰਦੇ ਨੇ, ਤਾਂ ਉਹਦੇ ਵਾਸਤੇ ਅਸੀਂ ਆਪ ਜ਼ਿੰਮੇਵਾਰ ਅਫਸਰ ਹਾਂ ਅਤੇ ਉਹਦੀ ਜ਼ਿੰਮੇਵਾਰੀ ਸਾਡੀ ਬਣਦੀ ਹੈ। ਅਤੇ ਇਹਦੇ 'ਚ ਚੰਗੀ ਗੱਲ ਹੈ ਕਿ ਅੱਜ ਦੇ ਜਿਹੜਾ ਹੈਗਾ ਪਵਿੱਤਰ ਦਿਹਾੜੇ 'ਤੇ ਜਿਹੜਾ ਹੈਗਾ ਇਹਦੀ ਸ਼ੁਰੂਆਤ ਹੋਈ ਹੈ ਔਰ ਇਹਦੇ 'ਚ ਜਿਹੜਾ ਹੈਗਾ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਉਹਨਾਂ ਨੂੰ ਜਿਹੜਾ ਹੈਗਾ ਪੂਰੀ ਤਰ੍ਹਾਂ ਸੁਣ ਕੇ ਅਤੇ ਉਹਨਾਂ ਨਿਪਟਾਰਾ ਕੀਤਾ ਜਾਵੇ।
ਸਰ, ਕੀ ਕਾਰਨ ਕੀ ਕੀ ਰਿਹਾ ਹੈ DGP Punjab ਵੱਲੋਂ 11 ਤੋਂ 1 ਦਾ ਜਿਹੜਾ ਸਮਾਂ, ਜਿਹੜੀਆਂ ਉਹ ਹਦਾਇਤਾਂ ਡਾਇਰੈਕਸ਼ਨਾਂ ਦੇਣੀਆਂ ਪੈ ਗਈਆਂ ਉਹਨਾਂ ਨੂੰ ਵੀ 11 ਤੋਂ 1 ਤੁਸੀਂ ਦਫ਼ਤਰਾਂ ਦੇ ਵਿੱਚ ਬੈਠਣਾ, ਦਫ਼ਤਰਾਂ ਦੇ ਵਿੱਚ ਬੈਠਦੇ ਨਹੀਂ ਸੀਗੇ, ਆਪੋ ਆਪਣੇ ਕੰਮਾਂ 'ਤੇ ਜਾਂਦੇ ਸੀਗੇ, ਜਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਹੁੰਦਾ ਦਫ਼ਤਰ ਦੇ ਵਿੱਚ ਆਉਂਦੇ ਆ, ਤੁਹਾਡੀਆਂ ਡਿਊਟੀਆਂ VIPs ਲੱਗ ਜਾਂਦੀਆਂ, ਅਫਸਰਾਂ ਦੀਆਂ ਲੱਗ ਜਾਂਦੀਆਂ, ਉੱਧਰ ਤੁਰ ਜਾਂਦੇ ਆ ਅਤੇ ਉਹਨਾਂ ਨੂੰ ਉਵੇਂ ਵਾਪਸ ਜਾਣਾ ਪੈਂਦਾ। ਇਸ ਕਰਕੇ 11 ਤੋਂ 1 ਦਾ ਸਮਾਂ ਦਿੱਤਾ ਵੀ 11 ਤੋਂ 1 ਤੋਂ 1 ਵਜੇ ਤੱਕ ਤੁਹਾਨੂੰ ਦਫ਼ਤਰ ਦੇ ਵਿੱਚ ਹਰ ਅਫਸਰ ਮਿਲੂਗਾ।
ਨਹੀਂ, ਇਹ ਇਕਸਾਰਤਾ ਜਿਹੜੀ ਹੈਗੀ ਬਣਾਉਣ ਵਾਸਤੇ ਜੋ ਮੈਂ ਸਮਝਦਾ ਹੈਗਾ, ਇਹਦਾ ਮਕਸਦ ਇਹੀ ਹੈ ਕਿ ਲੋਕਾਂ ਨੂੰ ਇੱਕ ਟਾਈਮ ਮਿਲ ਜਾਵੇ ਜਿਹਦੇ 'ਚ ਕੋਈ ਉਹਨਾਂ ਨੂੰ ਵਿਸ਼ਵਾਸ ਹੋਵੇ ਕਿ ਉਹਨਾਂ ਨੂੰ ਜਿਹੜਾ ਹੈਗਾ ਅਫਸਰ ਜਿਹੜਾ ਹੈਗਾ ਦਫ਼ਤਰ 'ਚ ਮਿਲਣਗੇ। ਪੁਲਿਸ ਦੀ ਜਿਹੜੀ ਡਿਊਟੀ ਹੈ ਉਹ ਅਲੱਗ-ਅਲੱਗ ਤਰ੍ਹਾਂ ਦੀ ਹੈ। ਕਈ ਵਾਰੀ ਕਿਸੇ ਮੌਕੇ ਜਿਹੜਾ ਹੈਗਾ ਕਿਸੇ ਅਫਸਰ ਦੀ ਸ਼ਹਾਦਤ ਆ ਜਾਂਦੀ ਹੈ ਅਦਾਲਤ ਦੇ ਵਿੱਚ, ਕਈ ਵਾਰੀ ਕਿਸੇ ਮੌਕੇ ਜਿਹੜਾ ਹੈਗਾ ਕਿਸੇ ਲਾਅ ਐਂਡ ਆਰਡਰ ਸਥਿਤੀ ਨੂੰ ਨਿਪਟਣ ਵਾਸਤੇ ਜਿਹੜਾ ਹੈਗਾ ਅਫਸਰ ਨੂੰ ਬਾਹਰ ਦਫ਼ਤਰੋਂ ਜਾਣਾ ਪੈਂਦਾ, ਜਿਹਦੇ 'ਚ ਕਿ ਉਹਦਾ ਕਾਫੀ ਸਮਾਂ ਖਰਾਬ ਹੋ ਜਾਂਦਾ। ਕਈ ਵਾਰੀ ਕੋਈ ਇੰਟਰ ਡਿਪਾਰਟਮੈਂਟਲ ਮੀਟਿੰਗ ਆ ਜਾਂਦੀ ਹੈ। ਤਾਂ ਇਹ ਇਕਸਾਰਤਾ ਦੇ ਨਾਲ ਜੇਕਰ ਇੱਕ ਅਫਸਰ ਨਹੀਂ ਮਿਲਦਾ ਤਾਂ ਐਟਲੀਸਟ ਦੂਸਰਾ ਅਫਸਰ ਉੱਥੇ ਜ਼ਰੂਰ ਅਵੇਲੇਬਲ ਤੁਹਾਨੂੰ ਦਫ਼ਤਰ 'ਚ ਮਿਲੇਗਾ। ਔਰ ਇਹ ਜ਼ਰੂਰੀ ਨਹੀਂ ਕਿ ਹਰ ਰੋਜ਼ ਹੀ ਇਹੋ ਜਿਹੀਆਂ ਜਿਹੜੀਆਂ ਡਿਊਟੀ ਦੇ ਵਿੱਚ ਸਾਡੇ ਜਿਹੜੀਆਂ ਚੇਂਜਿਸ ਆਉਂਦੀਆਂ। ਸੋ ਇਹ ਇੱਕ ਚੰਗੀ ਸ਼ੁਰੂਆਤ ਜੋ ਮੈਂ ਇਹਨੂੰ ਮੰਨੂਗਾ।
ਸਰ, ਕੋਈ ਪਬਲਿਕ ਨੂੰ ਅਪੀਲ ਕਰਨੀ ਚਾਹੁੰਦੇ ਹਾਂ? ਕਿਉਂਕਿ ਕਈ ਵਾਰੀ ਉਹਨਾਂ ਦੇ ਇਹ ਨਾ ਮਾਈਂਡ ਦੇ ਵਿੱਚ ਹੋ ਜੇ ਕਿ ਅਸੀਂ ਤਾਂ 11 ਤੋਂ 1 ਹੀ ਜਿਹੜਾ ਜਾ ਸਕਦੇ ਹਾਂ, 11 ਤੋਂ 1 ਹੀ ਸਾਡੀ ਸੁਣਵਾਈ ਹੋਊਗੀ, ਆਮ ਦਿਨਾਂ ਦੇ ਵਿੱਚ ਹੋਰ ਟਾਈਮ ਦੇ ਵਿੱਚ ਜਿਹੜੇ ਅਫਸਰ ਮਿਲ ਸਕਦੇ ਉਹਨਾਂ ਨੂੰ?
ਨਹੀਂ, ਉਹਨਾਂ ਨੂੰ ਦੇਖੋ, ਅਸੀਂ ਜਨਰਲੀ ਜਿਹੜਾ ਹੈਗਾ ਦਫ਼ਤਰ 'ਚ ਵੱਖ-ਵੱਖ ਸਮਿਆਂ 'ਤੇ ਉਪਲਬਧ ਰਹਿੰਦੇ ਹਾਂ ਔਰ 1 ਵਜੇ ਤੋਂ ਬਾਅਦ ਵੀ ਤੁਸੀਂ ਆਪ ਦੇਖੋਗੇ ਕਾਫੀ ਅਫਸਰ ਜਿਹੜੇ ਨੇ ਉਹ ਦਫ਼ਤਰ 'ਚ ਮੌਜੂਦ ਹੁੰਦੇ ਨੇ, ਸ਼ਾਮ ਨੂੰ ਵੀ ਹੁੰਦੇ ਨੇ, ਕਈ ਵਾਰੀ ਅਰਲੀ ਮੋਰਨਿੰਗ ਵੀ ਸਵੇਰੇ ਤੁਹਾਨੂੰ ਅਫਸਰ ਮਿਲ ਜਾਣਗੇ। ਔਰ ਇਹ ਜਿਹੜਾ ਇਹ ਤਾਂ ਇੱਕ ਜਿਹੜਾ ਹੈਗਾ ਇਹ ਜਿਹੜੀ ਅਸੀਂ ਪ੍ਰੋਸੀਜਰ ਸਟਾਰਟ ਕੀਤਾ, ਇਹਦੇ 'ਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਕਸਾਰਤਾ ਆ ਜਾਏਗੀ ਕਿ ਲੋਕ ਜਿਹੜੇ ਹੈਗੇ ਆ 11 ਤੋਂ 1 ਜਿਹੜੇ ਉਹਨਾਂ ਦੀ ਕੋਈ ਵੀ ਪ੍ਰੋਬਲਮ ਹੈਗੀ ਉਹਦਾ ਹੱਲ ਜਿਹੜਾ ਹੈਗਾ ਉਹਨਾਂ ਦਾ ਜਲਦੀ ਹੋ ਜਾਏਗਾ, ਕਿਉਂਕਿ ਜਦੋਂ ਇੱਕ ਆਰਡਰ ਦੀ ਪਾਲਣਾ ਦੇ ਵਿੱਚ ਅਸੀਂ ਸਾਰੇ ਇਕਜੁੱਟ ਹੋ ਜਾਵਾਂਗੇ ਤਾਂ ਉਹਦੇ 'ਚ ਕੀ ਹੈ ਕਿ ਸਮੱਸਿਆ ਦਾ ਹੱਲ ਛੇਤੀ ਨਿਕਲਦਾ। ਹਾਂਜੀ।
ਅੱਜ ਛੁੱਟੀ ਦੇ ਬਾਵਜੂਦ ਜਿਹੜੇ ਆਮ ਪਬਲਿਕ ਆ ਰਹੀ ਹੈ, ਕਿਉਂਕਿ ਹਾਂ ਕਿਸਾਨਾਂ ਦੇ ਜਿਹੜੇ ਕਿਸਾਨ ਤਾਂ ਜ਼ਰੂਰ ਆਗੂ ਬੈਠੇ ਨੇ, ਉਹਨਾਂ ਦੇ ਪਬਲਿਕ ਆਮ ਵੀ ਆ ਰਹੀ ਹੈ ਅੱਜ?
ਹਾਂਜੀ, ਆਮ ਪਬਲਿਕ ਵੀ ਆ ਰਹੀ ਹੈ ਕਿਉਂਕਿ ਉਹ ਇਹ ਅਚਨਚੇਤ ਛੁੱਟੀ ਡਿਕਲੇਅਰ ਹੋ ਗਈ ਸੀਗੀ ਅਤੇ ਇਹਦਾ ਜਿਹੜਾ ਅਸੀਂ ਵੀ ਜਿਹੜਾ ਹੈਗਾ ਆਪਣੇ ਕੰਮ ਪ੍ਰਤੀ ਜਿਹੜੇ ਸਾਡੇ ਕੁਛ ਪੈਂਡਿੰਗ ਕੰਮ ਨੇ, ਉਹਨਾਂ ਦੇ ਨਿਪਟਾਰੇ ਪ੍ਰਤੀ ਅਸੀਂ ਆਪ ਜ਼ਿੰਮੇਵਾਰ ਹੈਗੇ ਹਾਂ ਅਤੇ ਉਹ ਇਹ ਮੈਂ ਇਹਨੂੰ ਮੰਨਦਾ ਵੀ ਚੰਗੀ ਸ਼ੁਰੂਆਤ ਹੈ।
ਵੈਸੇ ਤਾਂ ਲਾਸਟ ਸਵਾਲ ਹੈ, ਤੁਸੀਂ ਇਹ ਜਿਹੜੀਆਂ ਡਾਇਰੈਕਸ਼ਨਾਂ ਤੁਸੀਂ ਵੀ ਆਪਣੇ ਪੂਰੇ ਸਟਾਫ ਨੂੰ ਜ਼ਿਲ੍ਹੇ ਨੂੰ ਦਿੱਤੀਆਂ ਹੋਣਗੀਆਂ, ਫਿਰ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਅਫਸਰ ਕੁਤਾਹੀ ਕਰਦਾ, ਤਾਂ ਉਹਨਾਂ ਨੂੰ ਤੁਹਾਡੇ ਵੱਲੋਂ ਕੋਈ?
ਉਹਨਾਂ 'ਤੇ ਫਿਰ ਅਸੀਂ ਜਿਹੜਾ ਹੈਗਾ ਡਿਪਾਰਟਮੈਂਟਲ ਐਕਸ਼ਨ ਜਿਹੜਾ ਹੈਗਾ ਲਵਾਂਗੇ, ਜੇਕਰ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਅਣਗਹਿਲੀ ਪਾਈ ਜਾਂਦੀ ਹੈ।
Thank you very much. ਤਾਂ ਐਸਐਸਪੀ ਹਰਜੀਤ ਸਿੰਘ, ਤਾਂ ਇਹਨਾਂ ਨੂੰ ਵੀ ਪੁੱਛਦੇ ਹਾਂ ਆਪਾਂ, ਕਿਸਾਨ ਆਗੂ ਆਏ ਆ ਵੀ ਖੁਸ਼ ਅੱਜ, ਸੰਤੁਸ਼ਟ ਆ, ਖੁਸ਼ੀ ਆ ਅੱਜ? ਤੁਸੀਂ 11 ਤੋਂ 1 ਦਾ DGP Punjab ਨੇ ਟਾਈਮ ਦਿੱਤਾ ਸੀਗਾ, ਤੁਸੀਂ 11 ਤੋਂ 1 ਦਾ ਉਹ ਟਾਈਮ ਨੂੰ ਦੇਖਦੇ ਹੋਏ ਆਏ ਕਿ ਵੈਸੇ ਆਏ ਆ?
ਨਹੀਂ ਵੇਖੋ, ਸਾਨੂੰ ਤਾਂ ਇੱਥੇ ਆ ਕੇ ਪਤਾ ਲੱਗਾ। ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ, ਬਲਾਕ ਪ੍ਰਧਾਨ ਕੁਲਵਿੰਦਰ ਸਿੰਘ ਹਰਗੇ ਵਾਲਾ। ਬਹੁਤ ਵਧੀਆ ਗੱਲ ਆ। ਵੈਸੇ ਵੀ ਹਰਜੀਤ ਸਿੰਘ, ਅਸੀਂ ਤਾਂ ਹਫ਼ਤੇ 'ਚ 4 ਵਾਰੀ ਮਿਲਦੇ ਆ ਇਹਨਾਂ ਨੂੰ। ਵਧੀਆ ਵਧੀਆ ਬੰਦੇ ਆ, ਕੋਈ ਇਹ ਨਹੀਂ ਗੇ ਵੀ ਕਿਸੇ ਦੇ ਦੱਬ ਦਬਾਅ ਨਾਲ ਗਲਤ ਫਲਤ ਕੋਈ ਫੈਸਲਾ ਲੈਂਦੇ ਆ। ਅਸੀਂ ਤਾਂ ਇਹੋ ਜਿਹੇ ਬੰਦੇ ਸਾਰੇ ਜ਼ਿਲ੍ਹਿਆਂ 'ਚ ਹੋਣੇ ਚਾਹੀਦੇ, ਬੜੀ ਵਧੀਆ ਗੱਲ ਹੈ। ਮਨ ਸਾਡਾ ਖੁਸ਼ ਅੱਜ ਵੀ ਚਲੋ ਜਦੋਂ 11 ਵਜੇ ਆਵਾਂਗੇ, 1 ਵਜੇ ਤਾਂ ਮਿਲ ਹੀ ਜਾਣਾ ਸਾਨੂੰ। ਕਈ ਵਾਰੀ ਸਾਨੂੰ ਦੂਰੋਂ ਲੋਕ ਆਉਂਦੇ ਸੀਗੇ ਤੇ ਮੁੜਨਾ ਪੈਂਦਾ ਸੀ।
ਠੀਕ ਹੈ, ਬਹੁਤ ਵਧੀਆ, ਖੁਸ਼ ਹੈ ਜੀ, ਵਧੀਆ ਵਧੀਆ।
ਤਾਂ ਸੁਣਿਆ ਤੁਸੀਂ, ਕਿਤੇ ਨਾ ਕਿਤੇ ਜਿਹੜੇ ਕਿਸਾਨ ਸਿੱਧੇ ਤੌਰ ਤੇ ਉਹਨਾਂ ਨੇ ਕਹਿਤਾ ਕਿ ਆਮ ਦਿਨਾਂ ਦੇ ਵਿੱਚ ਵੀ ਅਸੀਂ ਲਗਾਤਾਰ ਜਿਹੜਾ ਇੱਥੇ ਐਸਐਸਪੀ ਹਰਜੀਤ ਸਿੰਘ ਕੋਲੇ ਆਉਣੇ ਆ ਤਾਂ ਉਹਨਾਂ ਦੀ ਗੱਲਬਾਤ ਸੁਣੀ ਜਾਂਦੀ ਹੈ। ਹਾਲਾਂਕਿ 11 ਤੋਂ 1 ਦਾ ਜਿਹੜਾ ਟਾਈਮ ਜ਼ਰੂਰ DGP Punjab ਵੱਲੋਂ ਦਿੱਤਾ ਗਿਆ ਤੇ ਪਰ ਉਸ ਦੇ ਬਾਵਜੂਦ ਵੀ ਜਿਹੜਾ ਪਬਲਿਕ ਇੱਥੇ ਆਉਂਦੀ ਰਹਿੰਦੀ ਹੈ। ਤਾਂ ਅੱਜ ਜਿਹੜੀ ਸ਼ੁਰੂਆਤ ਹੋਈ ਹੈ ਤਾਂ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਗਰਾਊਂਡ ਲੈਵਲ ਤੋਂ ਜਿਹੜੀ ਆਪਾਂ ਰਿਐਲਿਟੀ ਚੈੱਕ ਕਰਨ ਦੀ ਸ਼ੁਰੂਆਤ ਕੀਤੀ ਹੈ। ਪਹਿਲਾਂ ਸਭ ਤੋਂ ਸਦਰ ਥਾਣਾ ਫਰੀਦਕੋਟ ਦੇ ਵਿੱਚ ਪਹੁੰਚੇ ਸੀਗੇ, ਉਸ ਤੋਂ ਬਾਅਦ ਐਸਐਸਪੀ ਦੇ ਦਫ਼ਤਰ ਦੇ ਵਿੱਚ, ਜਿੰਨੇ ਦਫ਼ਤਰ ਨੇ DSP, SP, ਤਾਂ ਸਾਰੇ ਦਫ਼ਤਰਾਂ ਦੇ ਵਿੱਚ ਅਸੀਂ ਪਹੁੰਚ ਕੇ ਜਿਹੜੀ ਰਿਐਲਿਟੀ ਚੈੱਕ ਕੀਤੀ ਹੈ। ਤਾਂ ਤਮਾਮ ਜਿਹੜੇ ਪੁਲਿਸ ਅਧਿਕਾਰੀ ਤੇ ਜਾਂ ਉਹਨਾਂ ਦਾ ਸਟਾਫ ਆਪ ਆਪਣੇ ਦਫ਼ਤਰਾਂ ਦੇ ਵਿੱਚ ਮੌਜੂਦ ਹੈ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ 11 ਤੋਂ 1 ਦਾ ਟਾਈਮ ਹੈ, ਲੋਕਾਂ ਦੇ ਵਾਸਤੇ, ਆਮ ਪਬਲਿਕ ਦੇ ਵਾਸਤੇ ਕਿੰਨਾ ਕੁ ਸਹਾਈ ਹੁੰਦਾ, ਇਹ ਦੇਖਣਾ ਹੋਵੇਗਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।